ਸੋਲਾਂ ਦੇ ਕਰੀਬ ਬੰਦੇ ਹਰ ਰੋਜ਼ ਇੱਕ ਦਿਨ ਚ ਔਨ the spot ਮਰਦੇ ਸੀਗੇ। ਨੰਬਰ ਇੱਕ ਸੀ Punjab ਐਕਸੀਡੈਂਟ ਦੀਆਂ ਮੌਤਾਂ 'ਚ। ਅਸੀਂ ਐਸਐਸਐਫ ਸੜਕ ਸੁਰੱਖਿਆ ਫੋਰਸ ਬਣਾਈ, ਨਵੇਂ ਮੁੰਡੇ ਕੁੜੀਆਂ ਨੂੰ ਟ੍ਰੇਨ ਕੀਤਾ, ਉਹਨਾਂ ਨੂੰ ਫਸਟ ਏਡ ਦਾ ਸਮਾਨ, ਉਹਨਾਂ ਨੂੰ ਹੋਰ ਐਕਸੀਡੈਂਟ ਵੇਲੇ ਕੰਮ ਆਉਣ ਵਾਲੀਆਂ ਜਿਹੜੇ ਵੀ ਇਕਵਿਪਮੈਂਟ ਦਿੱਤੇ। ਤੇ ਮੇਰਾ ਡਾਟਾ ਨਹੀਂ ਹੈਗਾ, ਇਹ ਭਾਰਤ ਸਰਕਾਰ ਦੇ ਸੜਕ ਪਰਿਵਹਨ ਮੰਤਰੀ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲਿਆ ਕਿ ਦੇਸ਼ ਨੂੰ Punjab ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਅਠਤਾਲੀ ਪਰਸੈਂਟ ਮੌਤਾਂ ਜਿਹੜੀਆਂ ਉਹ ਘਟ ਗਈਆਂ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਦੋ ਹਜ਼ਾਰ ਚੌਵੀ ਵਿੱਚ ਸ਼ੁਰੂ ਕੀਤੀ ਗਈ ਸੜਕ ਸੁਰੱਖਿਆ ਫੋਰਸ ਜਿੱਥੇ ਸੜਕਾਂ ਤੇ ਦੁਰਘਟਨਾਵਾਂ ਦੌਰਾਨ ਜ਼ਖਮੀਆਂ ਦੀ ਜਾਨ ਬਚਾ ਰਹੀ ਹੈ, ਉੱਥੇ ਹੀ ਸਥਾਨਕ ਪੁਲਿਸ ਦੀ ਕਈ ਕਾਰਜਾਂ ਵਿੱਚ ਸਹਾਇਤਾ ਕਰਕੇ ਉਹਨਾਂ ਦਾ ਕਾਰਜਭਾਰ ਵੀ ਸਾਂਝਾ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸੜਕ ਸੁਰੱਖਿਆ ਫੋਰਸ ਨੇ ਇਤਿਹਾਸ ਰਚਦਿਆਂ ਹੁਣ ਤੱਕ ਪੈਂਤੀ ਹਜ਼ਾਰ ਲੋਕਾਂ ਦੀਆਂ ਜਾਨਾਂ ਬਚਾਈਆਂ ਹਨ। ਸੜਕ ਸੁਰੱਖਿਆ ਫੋਰਸ ਤੁਹਾਡੀ ਸੇਵਾ ਲਈ ਚੌਵੀ ਬਾਈ ਸੱਤ ਹਾਜ਼ਰ ਹੈ। ਸਟੇਟ ਹਾਈਵੇ ਹੋਵੇ ਜਾਂ ਫਿਰ ਨੈਸ਼ਨਲ ਹਾਈਵੇ, ਕਿਸੇ ਵੀ ਤਰ੍ਹਾਂ ਦਾ ਹਾਦਸਾ ਹੋਣ ਦੀ ਸੂਰਤ ਵਿੱਚ ਡਾਇਲ ਕਰੋ ਇੱਕ ਸੌ ਬਾਰਾਂ ਹੈਲਪਲਾਈਨ ਨੰਬਰ। ਸੜਕ ਸੁਰੱਖਿਆ ਫੋਰਸ ਦੀ ਗੱਡੀ ਤੁਹਾਡੀ ਸੁਰੱਖਿਆ ਲਈ ਤੁਰੰਤ ਪਹੁੰਚ ਕੇ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇ ਕੇ ਹਸਪਤਾਲ ਪਹੁੰਚਾਏਗੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ Punjab ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ।
ਬਾਬਾ ਫ਼ਰੀਦ university of health sciences Faridkot ਦੇ University Institute of Pharmaceutical Sciences and Research ਦੇ ਪ੍ਰੋਫੈਸਰ ਡਾਕਟਰ ਪੂਜਾ ਚਾਵਲਾ ਨੇ ਦੋ ਹਜ਼ਾਰ ਪੱਚੀ ਲਈ ਦੁਨੀਆ ਦੇ ਟੌਪ ਦੋ ਪ੍ਰਤੀਸ਼ਤ ਵਿਗਿਆਨੀਆਂ ਦੀ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾ ਕੇ ਵਿਲੱਖਣ ਮਾਣ ਹਾਸਲ ਕੀਤਾ ਹੈ। ਇਹ ਗਲੋਬਲ ਸੂਚੀ ਸਟੈਨਫੋਰਡ ਯੂਨੀਵਰਸਿਟੀ ਅਮਰੀਕਾ ਵੱਲੋਂ ਪ੍ਰਸਿੱਧ ਅੰਤਰਰਾਸ਼ਟਰੀ ਸਾਇੰਟੀਫਿਕ ਪਬਲਿਸ਼ਰ ਐਲਸਵੀਅਰ ਨਾਲ ਮਿਲ ਕੇ ਜਾਰੀ ਕੀਤੀ ਗਈ ਹੈ। ਡਾਕਟਰ ਚਾਵਲਾ ਦੀ ਇਸ ਸੂਚੀ ਵਿੱਚ ਸ਼ਾਮਲ ਹੋਣਾ ਉਹਨਾਂ ਦੀ ਪ੍ਰਭਾਵਸ਼ਾਲੀ ਖੋਜ ਕਾਰਜ ਅਤੇ ਵਿਦਵਤਾ ਦਾ ਪ੍ਰਮਾਣ ਹੈ।
ਮੈਂ ਫਾਰਮਾਸਿਊਟੀਕਲ ਕੈਮਿਸਟਰੀ ਦੀ ਸਟੂਡੈਂਟ ਹਾਂ। ਪੂਜਾ ਚਾਵਲਾ ਮੈਮ ਜੋ ਹੈ ਮੇਰੇ ਗਾਈਡ ਨੇ ਅਤੇ ਮੈਂ ਮੈਡਮ ਦਾ ਬਹੁਤ ਹੀ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹ ਮੇਰੇ ਗਾਈਡ ਨੇ ਅਤੇ ਉਹਨਾਂ ਦੇ ਆਉਣ ਨਾਲ ਸਾਡੇ ਕਾਲਜ ਦਾ ਜੋ ਰਿਸਰਚ ਦਾ ਮਾਹੌਲ ਹੈ, ਬਹੁਤ ਜ਼ਿਆਦਾ ਵਧੀਆ ਹੋਇਆ ਹੈ। ਅਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਚਾਹੁੰਦੀ ਹਾਂ ਕਿ ਮੈਂ ਮੈਡਮ ਜਿੱਦਾਂ ਕਿ ਮੇਰੇ ਗਾਈਡ, ਮੇਰੇ ਮੈਮ ਜਿੱਥੇ ਤੱਕ ਪਹੁੰਚੇ ਨੇ, ਮੈਂ ਉਹਨਾਂ ਦੇ ਨਾਲ ਪਹੁੰਚਾਂ। ਅਤੇ ਮੈਨੂੰ ਹਾਂ, ਜਿੱਥੋਂ ਤੱਕ ਮੇਰੇ ਮੈਮ ਪਹੁੰਚੇ ਨੇ, ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੈ, ਇੰਨੀ ਕੁ ਜ਼ਿਆਦਾ ਕਿ ਮੈਂ ਸ਼ਬਦਾਂ ਦੇ ਵਿੱਚ ਵੀ ਉਹ ਬਿਆਨ ਨਹੀਂ ਕਰ ਸਕਦੀ। ਮੈਡਮ ਦਿਨ ਨਹੀਂ ਦੇਖਦੇ, ਮੈਡਮ ਰਾਤ ਨਹੀਂ ਦੇਖਦੇ। ਅਸੀਂ ਜਦੋਂ ਵੀ ਮੈਮ ਨੂੰ ਚਾਹੇ ਕਾਲ ਕਰੀਏ, ਮੈਸੇਜ ਕਰੀਏ, ਜਿਵੇਂ ਵੀ ਕਰੀਏ, ਮੈਡਮ ਉਸੇ ਟਾਈਮ ਜੋ ਹੈ ਨਾ ਕਿ ਸਾਨੂੰ ਸਾਡੀ ਮੇ ਸਾਡੀ ਮਿਹਨਤ ਦੇ ਉੱਤੇ ਮੈਡਮ ਦਾ, ਮੈਂ ਤਾਂ ਇਹੀ ਕਹੂੰਗੀ ਕਿ ਮੈਡਮ, ਹਾਂਜੀ।
ਦੇ ਵਿੱਚ ਕਿਤੇ ਸੋਚਿਆ ਸੀ ਵੀ ਜਿੱਥੋਂ ਆਪਾਂ ਸਿੱਖਿਆ ਲੈਂਦੇ ਆ, ਉਹ ਇੱਥੋਂ ਤੱਕ ਪਹੁੰਚ ਜਾਣਗੇ, ਦੁਨੀਆ ਦੇ ਟੌਪ ਦੇ?
ਹਾਂਜੀ, ਸਾਨੂੰ ਇੰਨਾ ਤਾਂ ਸੀ ਕਿ ਮੈਡਮ ਪਹੁੰਚਣਗੇ ਕਿਤੇ ਨਾ ਕਿਤੇ।
ਸਰ, ਮੇਰਾ ਨਾਮ ਡਾਕਟਰ ਪੂਜਾ ਚਾਵਲਾ ਹੈ ਔਰ ਮੈਂ ਐਮ ਫਾਰਮ ਫਾਰਮਾਸਿਊਟੀਕਲ ਕੈਮਿਸਟਰੀ ਔਰ ਪੀ ਐਚ ਡੀ ਦੀ ਰਿਸਰਚ ਸਕਾਲਰ ਹਾਂ। ਸਰ, ਮੈਂ ਬਾਬਾ ਫਰੀਦ ਯੂਨੀਵਰਸਿਟੀ ਦੇ Pharmacy Institute, University Institute of Pharmaceutical Sciences and Research professor ਦੇ ਪਦ ਤੇ ਜੌਬ ਕਰ ਰਹੀ ਹਾਂ। ਸਰ, ਇਹ ਜਿਹੜਾ ਮੈਨੂੰ ਅਵਾਰਡ ਮਿਲਿਆ ਹੈ ਜਾਂ ਕਹਾਂ ਕਿ ਜਿਹੜੀ ਰੈਕੋਗਨੀਸ਼ਨ ਮਿਲੀ ਹੈ, ਇਹ ਮੇਰੀ ਬਹੁਤ ਸਾਰੇ ਸਾਲਾਂ ਦੀ ਮਿਹਨਤ ਹੈ ਔਰ ਇਹ ਅ, ਪੂਰੇ ਆਲ ਓਵਰ ਵਰਲਡ ਜਿਹੜਾ ਹੈ ਨਾ, ਟੌਪ ਟੂ ਪਰਸੈਂਟ ਸਾਇੰਟਿਸਟ ਦੀ ਕੈਟਾਗਰੀ ਵਿੱਚ ਮੈਨੂੰ ਲਿੱਤਾ ਗਿਆ ਹੈ। ਔਰ ਇਹ ਮੇਰੇ ਲਗਾਤਾਰ ਤੇਈ ਸਾਲ ਦੇ ਜਿਹੜੇ ਐਫਰਟਸ ਹੈ, ਜਿਸ ਜਿਹੜੀ ਮੈਂ ਆਪਣੇ ਸਟੂਡੈਂਟਸ ਤੋਂ ਰਿਸਰਚ ਕਰਵਾ ਰਹੀ ਹਾਂ, ਇਹ ਉਸ ਦਾ ਹੀ ਨਤੀਜਾ ਹੈ ਸਰ। ਔਰ ਇਹਦੇ ਵਾਸਤੇ ਮੈਂ ਇਹ ਕਹੂੰਗੀ ਕਿ ਮੇਰੇ ਜਿਹੜੇ ਸਟੂਡੈਂਟਸ ਇਸ ਇੰਸਟੀਚਿਊਟ ਦੇ ਰਿਸਰਚ ਸਕਾਲਰਸ ਹੈ ਜਾਂ ਮੇਰੇ ਪਿਛਲਾ college I S F College of Pharmacy ਦੇ ਜਿਹੜੇ ਸਟੂਡੈਂਟਸ ਹੈ, ਰਿਸਰਚਰਸ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਕਿ ਜਿਹੜੀ ਮੈਨੂੰ ਇਹ ਉਪਲਬਧੀ ਹਾਸਲ ਹੋਈ ਹੈ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਇਹ ਤੁਸੀਂ ਵੀ ਮੇਰੇ ਨਾਲ ਐਗਰੀ ਕਰੋਗੇ ਕਿ ਜਦੋਂ ਕਿਸੇ ਦੀ ਖੂਨ ਪਸੀਨਾ ਜਦੋਂ ਲੱਗਾ ਹੁੰਦਾ ਹੈ ਔਰ ਦਿਨ ਰਾਤ ਦੀ ਜਦੋਂ ਮਿਹਨਤ ਲੱਗੀ ਹੁੰਦੀ ਹੈ, ਜਦੋਂ ਉਹਦਾ ਇਹ ਕ੍ਰੈਡਿਟ ਮਿਲਦਾ ਹੈ, ਇਹ ਭਗਵਾਨ ਵੱਲੋਂ ਕਵਾਂ ਜਾਂ ਜਿਹਦੇ ਵੱਲੋਂ ਮਰਜ਼ੀ ਕਵਾਂ, ਜਦੋਂ ਇਹ ਕ੍ਰੈਡਿਟ ਮਿਲਦਾ ਹੈ ਤੇ ਤੁਹਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ। ਸਰ, ਇਹ ਅ, ਅ, ਸਾਲ 'ਚ ਇੱਕ ਵਾਰੀ ਸਟੈਨਫੋਰਡ ਯੂਨੀਵਰਸਿਟੀ ਹੈ ਯੂ ਐਸ ਏ ਦੀ, ਉਹ ਔਰ ਐਲਜ਼ੀਵੀਅਰ ਇੱਕ ਬਹੁਤ ਜਨ- ਮੰਨਿਆ ਪਰਮੰਨਿਆ ਪੂਰਾ ਵਰਲਡ ਦਾ ਪਬਲਿਸ਼ਰ ਹੈ, ਉਹਨਾਂ ਦੇ ਨਾਲ ਮਿਲ ਕੇ ਇਹ ਲੋਕ ਰੈਂਕਿੰਗ ਕੱਢਦੇ ਹੈ। ਇਹ ਰੈਂਕਿੰਗ ਕਿਸ ਤਰ੍ਹਾਂ ਨਿਕਲਦੀ ਹੈ? ਜਿੰਨੀਆਂ ਵੀ ਅਸੀਂ ਰਿਸਰਚ ਪਬਲੀਕੇਸ਼ਨਸ ਕੀਤੀਆਂ, ਜਿੰਨੀਆਂ ਵੀ ਰਿਸਰਚ ਕਰਵਾਈ ਹੈ ਸਟੂਡੈਂਟਸ ਨੂੰ, ਉਹਦਾ ਇੱਕ ਜਗ੍ਹਾ ਤੇ ਸਕੋਪਸ ਤੇ ਡਾਟਾਬੇਸ ਸੇਵ ਹੁੰਦਾ ਹੈ। ਉਹ ਆਟੋਮੈਟਿਕਲੀ ਸੇਵ ਕਰਦੇ ਆ। ਇਹਦੇ ਵਾਸਤੇ ਸਾਨੂੰ ਕਿਸੇ ਨੂੰ ਵੀ ਅਪਲਾਈ ਕਰਨ ਦੀ ਜ਼ਰੂਰਤ ਨਹੀਂ ਹੈ। ਉਹ ਆਟੋਮੈਟਿਕਲੀ ਡਾਟਾ ਚੱਕ ਕੇ ਉਹਦੇ ਵਿੱਚੋਂ ਜ- ਜਦੋਂ ਤੁਹਾਡਾ ਨਾਮ ਆਉਂਦਾ ਤੇ ਉਹ ਆਟੋਮੈਟਿਕਲੀ ਉਹਨਾਂ ਦੀ ਲਿਸਟ ਵਿੱਚ ਇਹ ਚੀਜ਼ ਆ ਜਾਂਦੀ ਹੈ। ਮੈਂ ਕਹਿ ਧਿਆਨ ਦਿਵਾਉਣਾ ਚਾਹਾਂਗੀ ਕਿ ਇਹਦੇ ਵਾਸਤੇ ਕੋਈ ਵੀ ਐਪਲੀਕੇਸ਼ਨ ਨਹੀਂ ਦਿੱਤੀ ਜਾਂਦੀ ਹੈ ਸਰ। ਇਹ ਆਪਣੇ ਆਪ ਹੀ ਉਹਨਾਂ ਨੇ ਪਿਕ ਕੀਤਾ ਮੇਰਾ ਨਾਮ।
ਕਿਸ ਤਰ੍ਹਾਂ ਦੀ ਰਿਸਰਚ?
ਸਰ, ਮੈਂ ਕਿਉਂਕਿ ਮੈਂ ਫਾਰਮਾਸਿਊਟੀਕਲ ਕੈਮਿਸਟਰੀ ਬੈਕਗ੍ਰਾਉਂਡ ਨੂੰ ਬਿਲੋਂਗ ਕਰਨੀ ਆ, ਤੇ ਸਰ ਅਸੀਂ ਕੀ ਕਰਨੇ ਆ ਕਿ ਜਿਹੜੇ ਜਿੰਨੇ ਵੀ ਮੋਲੀਕਿਊਲਸ ਹੈ, ਜਿੰਨੇ ਵੀ ਡਰੱਗਸ ਹੈ, ਉਹਨਾਂ ਨੂੰ ਪਹਿਲੇ ਸਿੰਥੇਸਿਸ ਕੀਤਾ ਜਾਂਦਾ, ਉਹਨਾਂ ਨੂੰ ਪਹਿਲੇ ਲੈਬ 'ਚ ਬਣਾਇਆ ਜਾਂਦਾ ਹੈ। ਤੇ ਮੇਰੀ anti cancer, anti diabetic, anti inflammatory ਜਿਹੜੇ ਅ, ਜਾਂ ਐਂਟੀ ਮਾਈਕਰੋਬੀਅਲ ਦੇ ਜਿਹੜੇ ਮੋਲੀਕਿਊਲਸ ਹੈ, ਉਹਨਾਂ ਉੱਤੇ ਮੈਂ ਕੰਮ ਕਰਵਾਉਂਦੀ ਹਾਂ। ਪਹਿਲੇ ਆਪਾਂ ਸਿੰਥੇਸਿਸ ਕਰਨੇ ਆ, ਸਟੂਡੈਂਟਸ ਮੇਰੇ ਕਰਦੇ ਆ। ਉਹਦੇ ਬਾਅਦ ਜਦੋਂ ਪਿਊਰੀ ਅ, ਪੂਰੀ ਤਰ੍ਹਾਂ ਪਿਊਰੀਫਿਕੇਸ਼ਨ ਹੋ ਜਾਂਦੀ ਹੈ, ਉਹਦੇ ਬਾਅਦ ਫਿਰ ਅਸੀਂ ਉਹਨਾਂ ਦੀ ਐਕਟੀਵਿਟੀ ਚੈੱਕ ਕਰਨੇ ਆ ਤੇ ਜਿਹੜੇ ਬਹੁਤ ਐਕਟਿਵ ਕੰਪਾਊਂਡਸ ਆਉਂਦੇ ਆ, ਉਹਨਾਂ ਨੂੰ ਫਿਰ ਅੱਗੇ ਅਸੀਂ ਰਿਸਰਚ ਪਬਲੀਕੇਸ਼ਨ ਉਹਨਾਂ ਦੀ ਕਰਨੇ ਆ। ਸਰ, ਯੂਨੀਵਰਸਿਟੀ ਦਾ ਬਹੁਤ ਵੱਡਾ ਯੋਗਦਾਨ ਹੈ। ਸਾਡੇ Honourable Vice Chancellor Professor Doctor Rajiv Sood sir sir ਉਹ ਇੰਨਾ ਜ਼ਿਆਦਾ ਸਪੋਰਟ ਕਰਦੇ ਰਿਸਰਚ ਨੂੰ ਵੀ ਔਰ ਰਿਸਰਚਰਸ ਨੂੰ ਵੀ ਕਿ ਜਿਨ੍ਹਾਂ ਦੀ ਜਿਹਨੂੰ ਮੈਂ ਆਪਣੇ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ। ਹਮੇਸ਼ਾ ਸਰ ਕਹਿੰਦੇ ਆ ਕਿ ਤੁਹਾਨੂੰ ਜਿਸ ਤਰ੍ਹਾਂ ਦੀ ਵੀ ਫੈਸਿਲਿਟੀਜ਼ ਚਾਹੀਦੀਆਂ, ਜਿਸ ਤਰੀਕੇ ਦੀ ਵੀ ਲੈਬ ਡਿਵੈਲਪ ਕਰਨੀ ਹੈ, ਸਰ ਉਹ ਸਾਨੂੰ ਫੰਡਸ ਦਿੰਦੇ ਰਹਿੰਦੇ ਆ। ਔਰ ਉਹਨਾਂ ਨੇ ਕੱਲ੍ਹ ਜਦੋਂ ਮੈਂ ਉਹਨਾਂ ਨੂੰ ਮਿਲਣ ਗਈ ਹਾਂ, ਉਹਨਾਂ ਨੇ ਨਿੱਘੇ ਤਰੀਕੇ ਨਾਲ ਮੈਨੂੰ ਆਸ਼ੀਰਵਾਦ ਦਿੱਤਾ, ਬਲੇਸਿੰਗਸ ਦਿੱਤੀਆਂ ਔਰ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਹੈ, ਵਿਸ਼ਵਾਸ ਦਿਲਾਇਆ ਕਿ ਤੁਹਾਨੂੰ ਅੱਗੇ ਭਵਿੱਖ 'ਚ ਸਟੂਡੈਂਟਸ ਵਾਸਤੇ ਜਿਤਨਾ ਵੀ ਫੰਡ ਚਾਹੀਦਾ ਹੋਏਗਾ, ਜੋ ਵੀ ਰਿਸਰਚ ਲੈਬ ਡਿਵੈਲਪ ਕਰਨ ਦੀ ਜ਼ਰੂਰਤ ਹੈ, ਮੈਂ ਤਿਆਰ ਹਾਂ। ਔਰ ਸਰ, ਉਹਨਾਂ ਨੇ ਮੈਨੂੰ ਆਸ਼ਵਾਸਨ ਦਿਵਾਇਆ ਕਿ ਉਹ ਅੱਗੇ ਵੀ ਪੂਰਾ ਦਾ ਪੂਰਾ ਸਹਿਯੋਗ ਦਿੰਦੇ ਰਹਿਣਗੇ। ਤੋ ਇਹਦਾ ਪ੍ਰੋਫੈਸਰ ਡਾਕਟਰ ਰਾਜੀਵ ਸੂਦ ਨੂੰ ਬਹੁਤ ਵੱਡਾ ਕ੍ਰੈਡਿਟ ਜਾਂਦਾ ਹੈ, ਕਿਉਂਕਿ ਸਰ, ਜੇ ਸਾਡਾ ਮੁਖੀਆ, ਸਾਡਾ ਸਰਗਨਾ ਹੀ ਐਕਟਿਵ ਹੋਵੇ ਔਰ ਸਾਨੂੰ ਪ੍ਰੋਤਸਾਹਨ ਦੇਵੇ ਤੇ ਬੰਦੇ ਦਾ ਆਪ ਹੀ ਅੱਗੇ ਹੋ ਕੇ ਕੰਮ ਕਰਨ ਨੂੰ ਜੀ ਕਰਦਾ ਸਰ।
ਜੇ ਸਰਲ ਭਾਸ਼ਾ 'ਚ ਕਹੀਏ ਤਾਂ ਕਿਸ ਤਰ੍ਹਾਂ ਦਾ ਮਤਲਬ ਇਹ ਵਰਕ ਸੀਗਾ ਤੇ ਕਿਸ ਸੌਖੇ ਸ਼ਬਦਾਂ 'ਚ, ਜਿਵੇਂ ਆਮ ਜਿਹੜੀ ਭਾਸ਼ਾ 'ਚ ਸਮਝ ਆ ਸਕਦੀ ਹੈ?
ਸਰ, ਸੌਖੇ ਸ਼ਬਦਾਂ 'ਚ ਜੇ ਮੈਂ ਕਹਾਂ ਕਿ ਇਹ ਜਿੰਨੇ ਵੀ ਸਟੂਡੈਂਟਸ ਤੋਂ ਆਪਾਂ ਕੰਮ ਕਰਵਾਉਂਦੇ ਆ, ਜਿਹੜੀ ਵੀ ਰਿਸਰਚ ਬੱਚੇ ਕਰਦੇ ਆ, ਜਦੋਂ ਉਹਨਾਂ ਦੀ ਐਕਟੀਵਿਟੀ ਆ ਜਾਂਦੀ ਹੈ ਕਿ ਹਾਂ ਕਿ ਇਹ ਵਾਲੇ ਸਾਡੇ ਕੈਮੀਕਲਸ ਜੇ ਹੈ ਐਂਟੀ ਕੈਂਸਰ ਡੈਰੀਵੇਟਿਵ ਆ ਰਹੇ, ਕਿਉਂਕਿ ਕੈਂਸਰ ਤੁਹਾਨੂੰ ਪਤਾ ਹੈ, ਸਾਡੀ ਖਾਸ ਤੌਰ ਤੇ Punjab ਦੀ ਬੈਲਟ ਵੀ ਬਹੁਤ ਜ਼ਿਆਦਾ ਕੈਂਸਰ ਦੇ ਪੇਸ਼ੈਂਟਸ ਦੀ ਪ੍ਰੋਬਲਮ ਇੱਥੇ ਆ ਰਹੀ ਹੈ, ਤੇ ਸਾਡਾ ਮੋਟਿਵ ਹੈਗਾ ਕਿ ਆਪਾਂ ਐਂਟੀ ਕੈਂਸਰ ਏਜੰਟਸ ਨੂੰ ਬਣਾਈਏ ਔਰ ਉਹਦੀ ਹੋਰ ਰਿਸਰਚ ਉੱਪਰ ਤੋਂ ਉੱਪਰ ਲੈ ਕੇ ਜਾਈਏ। ਸਰ, ਇਹਦੇ 'ਚ ਮੈਂ ਇੱਕ ਚੀਜ਼ ਹੋਰ ਜ਼ਰੂਰ ਮੈਂਸ਼ਨ ਕਰਨਾ ਚਾਹਾਂਗੀ। ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਆਪਣੇ ਸਟੂਡੈਂਟਸ ਦੀ, ਆਪਣੇ ਰਿਸਰਚ ਸਕਾਲਰਸ ਦੀ, ਕਿ ਜਿਨ੍ਹਾਂ ਨੇ ਨਾ ਦਿਨ ਦੇਖਿਆ ਨਾ ਰਾਤ ਦੇਖਿਆ। ਅਸੀਂ ਕਦੀ ਲੈਬ 'ਚ ਟਾਈਮ ਨਹੀਂ ਦੇਖਿਆ ਕਿ ਕਿੰਨੇ ਵਜੇ ਹੈ ਜਾਂ ਕਿੰਨੇ ਵਜੇ ਤੱਕ ਆਪਾਂ ਕੰਮ ਕਰਨਾ। ਸਾਡੀ ਕਦੀ ਵੀ ਨੌ ਤੋਂ ਪੰਜ ਲੈਬ ਨਹੀਂ ਹੁੰਦੀ। ਰਾਤੀ ਗਿਆਰਾਂ ਵਜੇ, ਬਾਰਾਂ ਵਜੇ ਤੁਹਾਨੂੰ ਕਦੀ ਵੀ ਆਓਗੇ, ਤੁਹਾਨੂੰ ਆਪਾਂ ਲੈਬ 'ਚ ਕੰਮ ਕਰਦੇ ਮਿਲ ਜਾਵਾਂਗੇ। ਸਰ, ਇਹਦੇ 'ਚ ਮੇਰੀ ਫੈਮਿਲੀ ਦਾ ਬਹੁਤ ਵੱਡਾ ਸਪੋਰਟ ਰਿਹਾ, ਖਾਸ ਤੌਰ ਤੇ ਮੇਰੇ ਹਸਬੈਂਡ ਪ੍ਰੋਫੈਸਰ ਡਾਕਟਰ ਵਿਨੈ ਚਾਵਲਾ। ਉਹਨਾਂ ਦੇ ਸਪੋਰਟ ਤੋਂ ਬਗੈਰ ਮੈਨੂੰ ਲੱਗਦਾ ਕਿ ਮੈਂ ਇੰਨੀ ਅੱਗੇ ਤੱਕ ਨਹੀਂ ਜਾ ਸਕਦੀ ਸੀ। ਉਹਨਾਂ ਨੇ ਮੈਨੂੰ ਹਰ ਪਾਸੇ ਬਹੁਤ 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 ਸਪੋਰਟ ਕੀਤਾ ਹੈ ਔਰ ਮੇਰੀ ਫੈਮਿਲੀ।
ਕੋਈ ਖਾਸ ਕਿਸਮ ਦੇ ਕੈਂਸਰ ਦਾ ਹੀ ਤੁਸੀਂ ਸ- ਖੋਜ ਕੀਤੀ ਹੈ, ਕਿਸ ਤਰ੍ਹਾਂ ਦੀ?
ਸਰ, ਮੇਰੇ ਅੱਠ ਪੇਟੈਂਟਸ ਹੈ ਜਿਹੜੇ ਮੈਂ ਫਾਈਲ ਕੀਤੇ ਔਰ ਜਿਹੜੇ ਪਬਲਿਸ਼ ਹੋ ਚੁੱਕੇ ਹੈ। ਉਹਨਾਂ ਬਾਰੇ ਮੈਂ ਬਹੁਤ ਜ਼ਿਆਦਾ ਡਿਟੇਲ 'ਚ ਨਹੀਂ ਕਰ ਸਕਦੀ ਕਿਉਂਕਿ ਉਹ ਅੰਦਰ ਅੰਡਰ ਪ੍ਰੋਸੈਸ ਹੈ। ਤੇ ਸਰ, ਅਸੀਂ ਖਾਸ ਤੌਰ ਤੇ ਐਂਟੀ ਜਿਹੜੇ ਲੇਡੀਜ਼ 'ਚ ਬ੍ਰੈਸਟ ਕੈਂਸਰ ਹੁੰਦੀ ਹੈ, ਅਸੀਂ ਉਹਨਾਂ ਉੱਤੇ ਬਹੁਤ ਰਿਸਰਚ ਆਪਣੀ ਫੋਕਸ ਕਰ ਰਹੇ ਹਾਂ ਤੇ ਉਹਦੇ ਮੇਰੇ ਅੱਠ ਪੇਟੈਂਟਸ ਹੈ ਜਿਹੜੇ ਪਬਲਿਸ਼ ਹੋ ਚੁੱਕੇ ਹੈ ਔਰ ਉਹਨਾਂ ਚੋਂ ਚਾਰ ਪੇਟੈਂਟਸ ਜਿਹੜੇ ਉਹ ਅਗਲੀ ਦੀ ਸਟੇਜ ਵਿੱਚ ਵੀ ਜਾ ਚੁੱਕੇ ਹੈ। ਇੱਕ ਚੀਜ਼ ਹੋਰ ਧਿਆਨ ਦਿਵਾਉਣਾ ਚਾਹਾਂਗੀ ਸਰ, ਮੇਰੇ ਪੰਜ ਜਿਹੜੇ ਡਿਜ਼ਾਈਨ ਪੇਟੈਂਟਸ ਹੈ ਉਹ ਗ੍ਰਾਂਟ ਹੋ ਚੁੱਕੇ ਹੈ ਔਰ ਮੇਰਾ ਇੱਕ ਕਾਪੀਰਾਈਟ ਹੈ ਜਿਹੜਾ ਕਿ ਮੇਰੇ ਪ੍ਰੋਫਾਈਲ ਦੇ ਵਿੱਚ ਹੈ ਔਰ ਮੇਰੀਆਂ ਮੋਰ ਦੈਨ ਦੋ ਸੌ ਤੋਂ ਜ਼ਿਆਦਾ ਮੈਂ ਪਬਲੀਕੇਸ਼ਨਸ ਕਰ ਚੁੱਕੀ ਹਾਂ ਸਰ।
ਮਾਈਂਡ ਦੇ ਵਿੱਚ ਕਦੇ ਸੀਗਾ ਵੀ ਇੰਨੀ ਪੂਰੀ ਦੁਨੀਆ ਦੇ ਵਿੱਚ ਟੌਪ ਦੇ ਵਿੱਚ ਪਹੁੰਚ ਜਾਓਗੇ ਤੁਸੀਂ?
ਸਰ, ਓਨੈਸਟਲੀ ਸਪੀਕਿੰਗ, ਮੇਰੇ ਮਨ 'ਚ ਨਹੀਂ ਸੀ, ਕਿਉਂਕਿ ਮੈਨੂੰ ਬਜ਼ੁਰਗਾਂ ਨੇ ਇੱਕੋ ਗੱਲ ਕਹੀ ਸੀ ਕਿ ਤੁਸੀਂ ਦਿਨ ਰਾਤ ਕੰਮ 'ਚ ਲੱਗੇ ਰਹੋ, ਕਦੀ ਨਾ ਕਦੀ ਉਹਦਾ ਕ੍ਰੈਡਿਟ ਮਿਲ ਜਾਏਗਾ। ਔਰ ਮੈਂ ਬੜੇ ਤਹਿ ਦਿਲ ਨਾਲ ਸ਼ੁਕਰਗੁਜ਼ਾਰ ਹਾਂ ਕਿ ਮੇਰਾ ਭਗਵਾਨ ਨੇ ਇਸ ਚੀਜ਼ ਦਾ ਕ੍ਰੈਡਿਟ ਦਿੱਤਾ ਹੈ ਔਰ ਮੈਂ ਸੋਚਿਆ ਨਹੀਂ ਸੀਗਾ। ਇਹ ਸੀਗਾ ਕਿ ਆਪਣਾ ਕੰਮ ਕਰਦੇ ਜਾਓ, ਕਦੀ ਨਾ ਕਦੀ ਉਹਦਾ ਮੁੱਲ ਪੈ ਜਾਏਗਾ ਔਰ ਇਸ ਤੋਂ ਵੱਡੇ ਮੁੱਲ ਦੀ ਮੈਂ ਮੈਂ ਕੀ ਦੱਸਾਂ ਤੁਹਾਨੂੰ ਆਪਣੇ ਕੋਲ। ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ।
यूनिवर्सिटी में पिछले दो तीन साल में जो प्रोग्रेस हो रही है, वो एक अनप्रेसिडेंटेड है। पिछले छब्बीस साल से यूनिवर्सिटी एग्जिस्ट कर रही है। हमारे यहाँ पे जो रिसर्च का एटमॉस्फेयर था, उसको रिक्रिएट कर दिया गया है। कोविड और उसके बाद के जो चार साल थे टोटल, उसके अंदर रिसर्च बंद हो गई थी, हमारे पीएचडी बंद हो गई थी, काफ़ी बिल्डिंग्स अधूरी पड़ी थी। अभी हमने एक डिफरेंट एटमॉस्फेयर बनाया है। पहले न्यूरोलॉजी में एक बहुत बड़ा प्रोजेक्ट पूरे इंडिया का यूनिवर्सिटी लीड कर रही है और अब उसके बाद ये जिस तरह से इंडिविजुअल डॉक्टर भी एक्सेल करने लगे हैं और उनका पूरे वर्ल्ड के अंदर साइंटिफिक लिस्ट के अंदर और टॉप टू परसेंट या टॉप हंड्रेड के अंदर नाम आ रहे हैं, ये एक बहुत अच्छा साइन है यूनिवर्सिटी के लिए। बाबा फरीद यूनिवर्सिटी जो Punjab को पूरे को रिप्रेजेंट करती है, उसमें सिर्फ गुरु गोविंद सिंह मेडिकल कॉलेज नहीं, उसके अंदर फार्मेसी के कॉलेज, फिजियोथेरेपी, हमारी जो स्किल का है, स्किल के अंदर भी यूनिवर्सिटी बहुत आगे निकल गई है। और जो सेंटर्स, जैसे मैंने पीएचडी का बताया, डिस्कार्डेड पड़े हुए थे, पीएचडी हो नहीं रही थी, इसी तरह स्किल के सेंटर जो दस साल से बिल्कुल खंडरों में बदल गए थे, उनको रिवाइव कर दिया गया है। और गुरु गोविंद सिंह मेडिकल कॉलेज का सेंटर जो है पूरे Punjab में लीड कर रहा है।
तो सर, इसका चयन कैसे हुआ?
इसका चयन होता है अपना कितना पब्लिकेशन आपका हुआ है, कितना उसका एच इंडेक्स होता है, कितना साइटेशन है आपके रिसर्च वर्क का, उसकी वैल्यू असेस होती है, कमेटी होती है, पूरा बोर्ड होता है। उसके बाद ये डिसाइड किया जाता है कि आप उस कैलकुलेशन में, उस मार्किंग के अंदर कहाँ स्टैंड करते हैं। और एक बहुत गर्व की बात है कि आपके फैकल्टी, आपके स्टूडेंट्स आज नाम कर रहे हैं पूरे हिंदुस्तानी, पूरे वर्ल्ड के अंदर बाबा फरीद university of health sciences का।
ਇਸ ਮੌਕੇ ਤੇ ਵਾਈਸ ਚਾਂਸਲਰ ਪ੍ਰੋਫੈਸਰ ਡਾਕਟਰ ਰਜੀਵ ਸੂਦ ਨੇ ਉਨ੍ਹਾਂ ਨੂੰ ਵਧਾਈ ਦਿੰਦੇ ਕਿਹਾ ਕਿ ਉਹ ਇਹ ਅੰਤਰਰਾਸ਼ਟਰੀ ਮਾਣ ਪ੍ਰਾਪਤ ਕਰਨ ਵਾਲੀ ਪਹਿਲੀ ਵਿਗਿਆਨੀ ਹੈ। ਇਸ ਮੌਕੇ ਉਨ੍ਹਾਂ ਨੇ ਭਵਿੱਖ ਦੀਆਂ ਖੋਜਾਂ ਲਈ ਸ਼ੁਭ ਕਾਮਨਾਵਾਂ ਦਿੱਤੀਆਂ।